के गांव बगरोल में मुस्लिम समुदाय की कब्रों को लेकर विवाद खो गया गाँव में मृतकों को दफनाने के लिए जगह नहीं है बगरौल गांव में मुस्लिम समुदाय के एक दर्जन से अधिक परिवार लंबे समय से रह रहे हैं जिन्होंने अब पंजाब सरकार और प्रशासन से मांग की है कि हमारे गांव में मृतकों को दफनाने के लिए कब्र की जगह नहीं है जबकि कभी भी हमारे परिवार में कोई घटना घटती है तो हमारे पास मृतकों को दफनाने के लिए कोई जगह नहीं है जहाँ हमें मृतकों को दफनाने के लिए परेशान होना पड़ता है मानवीय मौतों के बाद मृतकों को दफना दिया जाता है जिसके बाद अब मृतकों को दफनाने के लिए कब्रों के लिए कोई भी जगह नहीं बची है लेकिन उस पंचायती स्थान को पंचायत के रूप में नामित किया गया है उन्होंने कहा कि हमने कई बार सरपंच से हमारी समस्या का समाधान करने को कहा है जबकि इस गाँव में मुस्लिम समुदाय के करीब एक दर्जन परिवार रहते हैं उन्होंने कहा कि जिस दिन से गांव बसा है उसी दिन से हम लोग इसी गांव में रहते हैं और वोट भी इसी गांव में देते हैं हालांकि हमें गांव का निवासी नहीं माना जाता है हम प्रशासन से भी मिल चुके हैं और हमारी मांग पर कोई ध्यान नहीं दिया जा रहा इस मौके पर मुस्लिम समुदाय के कुछ नेताओं ने मीडिया से बात करते हुए कहा कि पंजाब सरकार ने अब हमारी कब्र के लिए पांच लाख रुपए की राशि दी है लेकिन है जब हमारे पास कागजों में जगह ही नहीं है तो हम वह राशि कहाँ पे लगाएं? ਅਮੇ ਤੋਂ ਇਹ ਲੱਗਦਾ ਹੈ ਕਿ ਹਮੇਂ ਇਹ ਰਾਸ਼ੀ ਵਾਪਸ ਕਰ ਦੇਣੀ ਚਾਹੀਏ। ਹਮ ਸਰਕਾਰ ਸੇ ਇਹ ਹੀ ਕਹਿਣਾ ਚਾਹਤੇ ਹੈ ਕਿ ਅਗਰ ਇਸ ਵਾਰ ਕੋਈ ਵੀ ਅਪਰੀਅ ਘਟਨਾ ਹੋਤੀ ਹੈ, ਤੋ ਹਮ ਸਭ ਕੋ ਸੜਕ ਪਰ ਰੱਖ ਕਰ ਸਰਕਾਰ ਕੇ ਖਿਲਾਫ ਵਿਰੋਧ ਪ੍ਰਦਰਸ਼ਨ ਕਰੇਗੇ। ਔਰ ਉਹਨੇ ਕਿਆ ਕਹਾ ਆਈਏ ਦੇਖਤੇ ਹੈ। ਆਪਾ ਨੂੰ ਪਹਿਲਾ ਪੰਚਾਇਤ 5 ਸਾਲ ਪਹਿਲਾ ਆਪਾ ਨੂੰ ਪੂਰੇ ਦਿੱਤੀ ਦੀ ਕਾਬਰਾਂ ਵਾਸਤੇ ਜਗ੍ਹਾ ਈ। ਤੇ ਪਹਿਲਾ ਵਾਲੇ ਸਰਪੰਚ ਨੇ ਦਿੱਤੀ ਦੀ ਕਰਮਜੀਤ ਸਰਪੰਚ ਨੇ। ਤੇ ਉਦੋਂ ਬਾਅਦ ਜਿਹੜਾ ਹੁਣ ਸਰਪੰਚ ਬਣਿਆਗਾ ਆਪਣਾ ਤਾਰੀਮਾਨ ਏ। ਓਨੇ ਸਾਨੂੰ ਕਹਾਗਾ ਵੀ ਸੋਡੀਆਂ ਉੱਥੇ ਕਾਬਰਾ ਜਿਹੜੀਆਂ ਪਹਿਲਾਂ ਵਾਲੀਆਂ ਨੇਗੇ ਆ ਉਹਦੇ ਲਵੇ ਸਾਨੂੰ ਕਾਬਰਾ ਦੇ ਦਾਂਗੇ ਹੋਰ ਤੇ ਉਹ ਤੋਂ ਬਾਅਦ ਉਹਨੇ ਸਾਨੂੰ ਇਹ ਵੀ ਕਿਹਾ ਮੇਰੀ ਦਾਦੀ ਜਿਹੜੀ ਡੈਥ ਹੋਈ ਹੈਗੀ ਅਸੀਂ ਨੇ ਉਹਨੂੰ ਇੱਕ ਵਾਰੀ ਕਿਹਾ ਵੀ ਭਾਈ ਉੱਥੇ ਜਾ ਕੇ ਕਾਬਰਾ ਚ ਕੋਈ ਥਾਂ ਨਹੀਂ ਹੈਗੀ ਹੋਰ ਦਫਨਾਉਣ ਵਾਸਤੇ ਤੇ ਉਹਨੇ ਸਾਨੂੰ ਇਹ ਕਿਹਾਗਾ ਵੀ ਜਿਹੜੀਆਂ ਤੁਹਾਨੂੰ ਪਹਿਲਾਂ ਕਾਬਰਾ ਦੇ ਲਵੇ ਥਾਂ ਦਿੱਤਾ ਹੋਇਆਗਾ ਵੀ ਉੱਥੇ ਤੁਸੀਂ ਉਹ ਕਰ ਲਓ ਵੀ ਦਫਨਾ ਸਕਦੇ ਹੋਗੇ ਤੇ ਸੋਨੇ ਪਿੱਲਰ ਜੇ ਵੀ ਲਾਏ ਹੋਏ ਨੇਗੇ ਤਾਰ ਵੀ ਫੇਰੀ ਹੋਈ ਆ ਕੰਡਾ ਤਾਰ ਵੀ ਫੇਰੀ ਹੋਈ ਆ ਤੇ ਅਸੀਂ ਦਫਨਾਉਣ ਵੀ ਲੱਗ ਰਹੇ ਸੀ ਮੇਰੀ ਦਾਦੀ ਨੂੰ ਉੱਥੇ ਤੇ ਉੱਥੇ ਸਾਨੂੰ ਦੋ ਤਿੰਨ ਘਰਾਂ ਨੇ ਉੱਥੇ ਜਿਹੜਾ ਹੁਣ ਕਹਿ ਰਹੇ ਨੇ ਵੀ ਆ ਪਾਰਕ ਤੇ ਦੋ ਤਿੰਨ ਘਰਾਂ ਨੇ ਸਾਨੂੰ ਰੋਕਿਆ ਵੀ ਕਹਿੰਦੇ ਭਈ ਅਸੀਂ ਇੱਥੇ ਪਾਰਕ ਬਣਾਵਾਂਗੇ ਤੇ ਇੱਥੇ ਆਈ ਉਹ ਨਹੀਂ ਕਰਦੇ ਦਫਨਾਉਣ ਨਹੀਂ ਦੇਣਾ ਹੈਗਾ ਤੇ ਅਸੀਂ ਨੇ ਫਿਰ ਮੈਂ ਬਰਨਾਲ ਵੀ ਗੱਲ ਕਰੀ ਸੀ ਅਸੀਂ ਇੱਕ ਵਾਰੀ ਪਹਿਲਾਂ ਵੀ ਕਿਹਾ ਸੀ ਵੀ ਭਈ ਅਸੀਂ ਆ ਕਰਾਵਾਂਗੇ ਖਾਬਰ ਲਵਾਉਣੀ ਹੈ ਇਹ ਗੱਲ ਦੀ ਜੇ ਤੁਸੀਂ ਉਹ ਕਰੋਗੇ ਫਿਰ ਸਾਨੂੰ ਇਹਨਾਂ ਨੇ ਉਲਟਾ ਕਿਹਾ ਵੀ ਸੋਡੇ ਸਾਰੀ ਪੰਚਾਇਤ ਖਿਲਾਫ ਤੇ ਕੋਈ ਦਫਨਾਉਣ ਵਾਸਤੇ ਕੋਈ ਜਗ੍ਹਾ ਨਹੀਂ ਹੁਣ ਹੀ ਦਫਨਾਉਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਸਾਡੇ ਕੋਲੇ ਕੱਲ ਨੂੰ ਆਪਾਂ ਨਾ ਕਰੇ 1921 ਹੁੰਦੀ ਹੈਗੀ ਕੋਈ ਸਾਡੇ ਪਰਿਵਾਰ ਚੋਂ ਜਾਣਦਾਗਾ ਫਿਰ ਉਹ ਤੋਂ ਬਾਅਦ ਤਾਂ ਜਿਹੜੀ ਮੇਰੀ ਦਾਦੀ ਦੀ ਕਬਰ ਸੀਗੀ ਉਹ ਜਮਾਂ ਗੇਟਾਂ ਦੇ ਵਿਚਾਲ ਇੱਧਰ ਵੀ ਕਾਮ ਇੱਕ ਗਾਮਲਾ ਆ ਗਿਆ ਇੱਧਰ ਵੀ ਗਾਮਲਾ ਆ ਗਿਆ ਵਿਚਾਲੇ ਕਬਰ ਬੱਤੀ ਹੋਈ ਹੈ ਕੋਈ ਕੋਈ ਜਗ੍ਹਾ ਨਹੀਂ ਦਿੱਤੀ ਜਾਂਦੀ ਫਿਰ ਅਗਲਾ ਮਰਸੀ ਜਦੋਂ ਹੀ ਸਾਡੇ ਪਰਿਵਾਰ ਚੋਂ ਕੋਈ ਉਹ ਹੁੰਦਾ ਵਾ ਰੱਬ ਨਾ ਕਰੇ ਵੀ ਵੈਸੇ ਵੀ ਕੋਈ ਪਰਿਵਾਰ ਚੋਂ ਪੂਰਾ ਹੁੰਦਾਗਾ ਸਾਡੇ ਚੋਂ ਮੁਸਲਮਾਨ ਭਾਈ ਯਾਰੇ ਚੋਂ ਤਾਂ ਅਸੀਂ ਕੁਝ ਵੀ ਨਹੀਂ ਕਰਨਾ ਹੈਗਾ ਉੱਥੇ ਤਾਂ ਅਸੀਂ ਡੱਬੇ ਲਿਜਾ ਕੇ ਡੈੱਡ ਬਾਡੀ ਉਤੋਂ ਬਾਅਦ ਉੱਥੇ ਰੱਖ ਕੇ ਮੇਨ ਰੋਡ ਦੇ ਧਰਨਾ ਹੀ ਲਾਉਣਾਗਾ ਹੋਰ ਕੁਝ ਨਹੀਂ ਕਰਨਾ ਜਿਸ ਕੀ ਖਾਣੀ ਕਿਹੜਾ ਪਿੰਡ ਬਗਰੋਲ ਜੀ ਅੱਜ ਜਦੋਂ ਤੁਸੀਂ ਇਸ ਜ਼ਮੀਨ ਦੇ ਵਿੱਚ ਖੜੇ ਹੋ ਕਣਕ ਬੀਜੀ ਹੋਈ ਐ। ਇਹ ਕਿਹ ਜਮੀਨਾਂ ਹੈ ਕੀ ਤੁਹਾਡਾ ਰੌਲਾ। ਇਹ ਹੀ ਸਾਨੂੰ ਕਬਰਸਤਾਨ ਨੂੰ ਥਾਂ ਦਿੱਤਾ ਤੀ ਜੀ ਸਾਡੇ ਕੋਲੇ ਕਬਰਸਤਾਨ ਨੂੰ ਥਾਂ ਨਹੀਂ ਤੀ। ਜਿਹੜੀਆਂ ਪੁਰਾਣੀਆਂ ਕਬਰਾਂ تھیں ਜੀ ਸਾਡੀਆਂ ਉਹ ਭਰਗੀਆਂ ਤੀਆਂ ਜੀ। ਉਹ 5 5 ਸਾਲ ਐ ਲੰਘ ਗਏ ਜੀ। ਪਹਿਲਾਂ ਵਾਲੀ ਪੰਚਾਇਤ ਨੇ ਦਿੱਤਾ ਤੀ ਜੀ। ਇਹ ਥਾਂ ਅੱਧਾ ਕਿਲਾ ਦਿੱਤਾ ਤੀ। ਵੀ ਸਾਨੂੰ ਸਾਡੇ ਕੋਲੇ ਜਗ੍ਹਾ ਨਹੀਂ ਹੈਗੀ ਜੀ। ਅਸੀਂ ਕਿਹਾ ਜੀ ਉਹਨਾਂ ਨੇ ਸਾਨੂੰ ਆ ਅੱਧਾ ਕਿਲਾ ਜਗ੍ਹਾ ਦੇ ਦਿੱਤਾ ਜੀ। ਤੇ ਹੁਣ ਵਾਲੀ ਪੰਚਾਇਤ ਨੇ ਕਿਹਾ ਜੀ ਵੀ ਸਾਨੂੰ ਭਈ ਉਧਰ ਪੁਰਾਣੀਆਂ ਕਬਰਾਂ ਦੇ ਲਵੇ ਜਗ੍ਹਾ ਦੇ ਦਾਂਗੇ। ਅਸੀਂ ਕਿਹਾ ਜੀ ਵੀ ਸਾਡਾ ਫਾਇਦਾ ਹੋ ਜੂਗਾ ਪ੍ਰਾਣੀਆਂ ਕਬਰਾਂ ਦੇ ਲਵੇ ਹੋ ਜਾਣਗੀਆਂ ਅਸੀਂ ਉਹਨਾਂ ਦੀ ਗੱਲ ਮੰਨ ਕੇ ਜੀ ਆਹ ਧੇ ਕਿਲੇ ਦੇ ਆਲੇ-ਦਾਲੇ ਬਾਉਂਡਰੀ ਵਜੀ ਹੋਈ ਸੀ ਉਹ ਢੇੜਤੀ ਅਸੀਂ ਆਪ ਗੂਠੇ ਲਾ ਤੇ ਵੀ ਚਲੋ ਜੀ ਅਸੀਂ ਉਹ ਸਾਡੂੰ ਉਧਰ ਦੇ ਦੋ ਤੇ ਉਧਰ ਸਾਡੇ ਆਲੇ-ਦਾਲੇ ਤਾਰ ਫਰਿਆਤੀ ਜੀ ਬੁਰਜੀਆਂ ਲਵਾਤੀਆਂ ਕਹਿੰਦੇ ਵੀ ਇਹੇ ਥਾਂ ਛੋਡਾ ਅਸੀਂ ਆਖਿਆ ਸਰਪੰਚ ਸਾਹਿਬ ਨੂੰ ਵੀ ਬੇਨਤੀ ਆ ਸਰਪੰਚ ਸਾਹਿਬ ਤੁਹਾਨੂੰ ਲਿਖਤੀ ਰੂਪ ਚ ਦੇ ਦੋ ਸਰਪੰਚ ਤਾਰੀਮਾਨ ਆ ਜੀ ਕਹਿੰਦੇ ਜੀ ਕੋਈ ਗੱਲ ਨਹੀਂ ਵੀ ਲਿਖਾ ਦਾਂਗੇ ਅਸੀਂ ਆਪ ਲਿਖਾ ਦਾਂਗੇ ਤੇ ਜੀ ਉਸ ਤੋਂ ਬਾਅਦ ਹੁਣ ਜੀ ਦੂਸਰੇ ਉੱਥੇ ਵਾਲੇ ਵਾਲੇ ਘਰਾਂ ਵਾਲੇ ਉਹਨਾਂ ਨਾਲ ਸਾਡਾ ਕੋਈ ਗਿਲਾ ਸਿਕਵਾਨੀ ਜੀ ਸਾਡੇ ਪਿੰਡ ਦੇ ਬੰਦੇ ਨੇ ਨਗਰ ਦੇ ਬੰਦੇ ਨੇ ਉਹਨਾਂ ਉਹ ਵਿਚਾਰੇ ਉੱਥੇ ਭਰਤ ਬਾਰੇ ਨੇ ਹੁਣ ਅਸੀਂ ਅੱਜ ਉਹਨਾਂ ਨੂੰ ਕਸਿਆ ਉਹ ਕਹਿੰਦੇ ਵੀ ਅਸੀਂ ਪਾਰਕ ਬਣਾਵਾਂਗੇ ਜੀ ਉਰੇ ਅਸੀਂ ਸਰਪੰਚ ਸਾਹਿਬ ਨੂੰ ਕਿਹਾ ਜੀ ਵੀ ਉਹ ਪਾਰਕ ਬਣਾ ਰਹੇ ਨੇ ਜੀ ਉੱਥੇ ਵੀ ਐ ਕਰਕੇ ਜੀ ਸਾਡਾ ਥਾਂਤੀ ਉਹ ਉਹ ਕਹਿੰਦੇ ਕੋਈ ਗੱਲ ਨਹੀਂ ਬਣਾ ਲਾਂ ਦੋ ਵੀ ਸਾਨੂੰ ਦੇ ਦਾਂਗੇ ਅਸੀਂ ਆਖੇ ਵੀ ਸਾਨੂੰ ਜਾਂ ਤਾਂ ਪੁਰਾਣਾ ਦੇ ਦਿਓ ਜੀ ਵੀ ਸਾਨੂੰ ਜੇ ਉੱਥੇ ਦਵਾਓ ਹੁਣ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੀ ਕੋਈ ਜਗ੍ਹਾ ਨਹੀਂ ਹੈਗੀ ਜੀ ਅਸੀਂ ਸਾਡੀ ਚਾਚੀ ਗੁਜ਼ਰ ਗਈ ਸੀ 15 ਦਿਨ ਪਹਿਲਾਂ ਅਸੀਂ ਉੱਥੇ ਬਾੜ ਦੇ ਵਿੱਚ ਦਫਨਾਈ ਆ ਜੀ ਦੋ ਤਿੰਨ ਨਾ ਕਬਰਾਂ ਦਾ 게ਟ ਆ ਜੀ ਜਿਹੜਾ 게ਟ ਮੇਨ 게ਟ ਆ ਜੀ ਉੱਥੇ ਦਫਨਾਇਆ ਮਤਲਬ ਹੁਣ ਉੱਥੇ ਤਿੰਨ ਚਾਰ ਵਾਰੀ ਅਸੀਂ ਕਬਰ ਪੱਟੀ ਜੀ ਥੱਲੋਂ ਕਬਰ ਨਿਕੜਉਂਦੀ ਸੀ ਫੇਰ ਉਦੋਂ ਬਾਅਦ ਦਫਨਾਇਆ ਜੀ ਵੀ ਸਾਡੀ ਤਾਂ ਸਾਰੇ ਨਗਰ ਦੇ ਮੂਰੇ ਸਾਡਾ ਕੋਈ ਨਗਰ ਨਾਲ ਕੋਈ ਗਲਾਸ ਕਬਾ ਨਹੀਂ ਹੈਗਾ ਸਾਡੀ ਨਗਰ ਦੇ ਮੂਰੇ ਬੇਨਤੀ ਹੈ ਵੀ ਅਸੀਂ ਵੀ ਪਿੰਡ 'ਚ ਰਹਨੇ ਆ ਸਾਨੂੰ ਵੀ ਸਾਡਾ ਬਣਦਾ ਹੱਕ ਕਬਰਸਤਾਨ ਨੂੰ ਥਾਂ ਦਿੱਤਾ ਜਾਵੇ ਅਸੀਂ ਕਿਹੜਾ ਕੋਈ ਆਪਦੇ ਬੀਜਨ ਪਾਉਣ ਵਾਸਤੇ ਮੰਗ ਰਹੇ ਆ ਕੋਈ ਪ੍ਰਸ਼ਾਸਨ ਨੂੰ ਕੋਈ ਅਪਲੀਕੇਸ਼ਨ ਆ ਕੋਈ ਕਿਸੇ ਤਰ੍ਹਾਂ ਦੀ ਲਿਖਤੀ ਸ਼ਿਕਾਇਤ ਦਿੱਤੀ ਦਿੱਤੀ ਆਈ ਅਸੀਂ ਐਸਡੀਐਮ ਸਾਹਿਬ ਦੇ ਵੀ ਪੇਸ਼ ਹੋਏ ਤੇ ਜੀ ਉਹਨਾਂ ਨੇ ਗਾਹਾਂ ਬੀਡੀਪੀਓ ਸਾਹਿਬ ਦੇ ਪੇਤੇ ਤੇ ਜੀ ਉਹ ਬੀਡੀਪੀਓ ਸਾਹਿਬ ਸਾਨੂੰ ਮਿਲੇ ਨਹੀਂ ਜੀ ਕਹਿੰਦੇ ਸੋਮਵਾਰ ਨੂੰ ਮਿਲਾਂਗੇ ਤੇ ਹੋਰ ਵੀ ਅਸੀਂ ਪਹਿਲਾਂ ਵੀ ਬਥੇਰਾ ਫਿਰਿਆ ਜੀ ਸਾਡਾ ਕੋਈ ਹਲੇ ਮਸਲਾ ਹੱਲ ਨਹੀਂ ਹੋਇਆ ਜੀ ਸਤਰੀ ਭਵੰਤ ਮਾਣ ਪਿਛਲੇ ਪਿੰਡ ਤੁਹਾਡੇ ਪਿੰਡ 'ਚ ਆਏ ਸੀ ਜੀ ਉਹਨਾਂ ਨੂੰ ਮਿਲੇ ਮਿਲਣ ਦਾ ਮੌਕਾ ਹੀ ਨਹੀਂ ਮਿਲਿਆ ਜੀ ਮੌਕਾ ਨਹੀਂ ਮਿਲਿਆ ਜੀ ਮੌਕਾ ਨਹੀਂ ਮਿਲਿਆ ਕੱਠ ਜਾਦੇ ਸੀ ਵੀ ਪਬਲਿਕ ਜਿਆਦੇ ਸੀ ਮੌਕਾ ਮਿਲੇ ਨਹੀਂ ਅਸੀਂ ਗੱਲਾਂ ਪਹੁੰਚਾਉਣ ਦੀ ਬਤੀ ਬਥੇਰੀ ਕੋਸ਼ਿਸ਼ ਕੀਤੀ ਜੀ ਸਾਡੀ ਕੋਈ ਗੱਲ ਪਹੁੰਚੀ ਹੋਣੀ ਜੀ ਅੱਜ ਤੱਕ ਹੁਣ ਅਸੀਂ ਤਾਂ ਇਹੀ ਮੰਗ ਕਰਦੇ ਆ ਜੀ ਚਾਹੇ ਤਾਂ ਸਾਨੂੰ ਤਾਂ ਇਹੀ ਅੱਧਾ ਕਿਲਾ ਦੇ ਦੇਣਾ ਨਹੀਂ ਸਾਨੂੰ ਉੱਧਰ ਦੇ ਦੇਣਾ ਪੁਰਾਣੀਆਂ ਕਬਰਾਂ ਦੇ ਲਵੇ ਸਾਡੀ ਤਾਂ ਬੇਨਤੀ ਆ ਜੀ ਨਗਰ ਦੇ ਮੂਰੇ ਵੀ ਸਾਨੂੰ ਕਬਰਸਤਾਨ ਵਾਸਤੇ ਥਾਂ ਦਿੱਤਾ ਜਾਵੇ ਪਰਮਾਤਮਾ ਨਾ ਕਰੇ ਅੱਜ ਸਾਡੇ ਕੋਈ ਗੱਲਬਾਤ ਹੋ ਜਾਈ ਸਾਡੇ ਬੰਦਾ ਤਫਨਾਉਣ ਨੂੰ ਜਗ੍ਹਾ ਹੈ ਨਹੀਂ ਜੀ ਅੱਜ ਜੀ ਕੁਝ ਵੀ ਨਹੀਂ ਜਗ੍ਹਾ ਦਿੱਤੀ ਜਾਂਦੀ ਜਾਂ ਕੋਈ ਇਸਤਰਾਮਿਕੀ ਪਟਨਾ ਪਾਪਰ ਦੀ ਕੋਈ ਬੰਦਾ ਥੋੜਾ ਮੰਨ ਲਓ ਰੱਬ ਨਾ ਕਰੇ ਕੋਈ ਉਹਦੀ ਹੁੰਦੀ ਹੈ ਤਾਂ ਉਹਨੂੰ ਤਫਨਾਉਣ ਵਾਸਤੇ ਜਗ੍ਹਾ ਨਹੀਂ ਤਾਂ ਕੀ ਥੋੜਾ ਪ੍ਰਦਰਸ਼ਨ ਪ੍ਰਦਰਸ਼ਨ ਦਾ ਹੀ ਜਿਹੜਾ ਕੋਸ ਅੱਗੇ ਫਿਰ ਸਾਰੇ ਕਹਿਣਗੇ ਜੀ ਉਹੀ ਕਰਾਂਗੇ ਜੀ ਜਿੱਥੇ ਤੱਕ ਪਹੁੰਚੇਗਾ ਪਹੁੰਚਾਂਗੇ ਜੀ ਫਿਰ ਵੀ ਸਾਡੀ ਤਾਂ ਬੇਨਤੀ ਹੈ ਨਗਰਮੂਰੇ ਕੋਈ ਸਾਡਾ ਜੋਰ ਨਹੀਂ ਹੈਗਾ ਜੀ ਨਗਰਮੂਰੇ ਬੇਨਤੀ ਕਰਦੇ ਆ ਸਰਪੰਚ ਮੂਰੇ ਵੀ ਸਰਪੰਚ ਵੀ ਸਾਡਾ ਵਧੀਆ ਵੀ ਸਾਨੂੰ ਜਗ੍ਹਾ ਦੇ ਦੇ ਸਾਡੇ ਨਾਲ ਕਿਹੜਾ ਕੋਈ ਛੋਟਾ ਤੇਰਾ ਰੋਸ ਹੈ ਅਸੀਂ ਆਪਦੇ ਬੀਜਣ ਵਾਸਤੇ ਨਹੀਂ ਮੰਗ ਰਹੇ ਜੀ ਕਾਲੇ ਵਾਸਤੇ ਨਹੀਂ ਮੰਗ ਰਹੇ ਅਸੀਂ ਤਾਂ ਆਪਦਾ ਬੰਦਾ ਦੱਪਣ ਵਾਸਤੇ ਮੰਗ ਰਹੇ ਕਬਰਸਤਾਨ ਆ ਸਾਡਾ ਹੱਕ ਵੀ ਬਣਦਾ ਜੀ 8 ਘਰਾਂ ਜੀ ਅਸੀਂ ਵੀਰੇ ਹਾਂ ਜੀ ਜੇ ਕੋਈ ਕਿਸੇ ਤਰ੍ਹਾਂ ਵੀ ਕੋਈ ਅਣਕੌਣ ਘਟਨਾ ਹੋ ਜਾਂਦੀ ਹੈ ਤਾਂ ਫਿਰ ਕਿਸੇ ਨੂੰ ਦਫਨਾਉਣ ਵਾਸਤੇ ਜਗ੍ਹਾ ਮਿਲਦੀ ਸਾਨੂੰ ਕੋਈ ਜਗ੍ਹਾ ਨਹੀਂ ਹੈਗੀ ਜੀ ਕਿਤੇ ਸਾਡੇ ਹੱਥ ਬੰਨ ਕੇ ਬੇਨਤੀ ਹੈ ਵੀ ਸਾਨੂੰ ਤੁਹਾਡੀ ਕਿਸੇ ਨਾਲ ਲੜਾਈ ਨਹੀਂ ਸਾਡੀ ਕਿਸੇ ਨਾਲ ਪੜਿਆ ਹੀ ਨਹੀਂ 29 ਜਗ੍ਹਾ ਮਿਲਣੀ ਚਾਹੀਦੀ ਹੈ ਜੇ ਜਗ੍ਹਾ ਨਹੀਂ ਦੇ ਸਕਦੇ ਤਾਂ ਅਸੀਂ ਤਾਂ ਫਿਰ ਤੇ ਰੋੜ ਤੇ ਜੀ ਆਪਦਾ ਧਰਨਾ ਲਾ ਸਕਦੇ ਕਿੰਨੇ ਸੋਵੇ ਤੋਂ ਪੂਰੇ ਰਹਿ ਰਹੇ ਆ ਉਰੇ ਰਹਿ ਰਹੇ ਜਿਵੇਂ ਸਾਰੀ ਜ਼ਿੰਦਗੀ ਹੋ ਗਈ ਜੀ ਜਿੱਦਣ ਪਿੰਡ ਬਣਿਆ ਹਾਂ ਜੀ ਉਹਦੇ ਨਹੀਂ ਆ ਜੀ ਕਿਹੜਾ ਕੁ ਸਿੱਧੇ ਘਰੇ ਸਿੱਧੇ ਕਰੀ ਕੱਲ੍ਹ ਤੋਂ ਛੱਡੇ ਦਾ ਪਸ਼ੋਕੜ ਤੋਂ ਹੀ ਆ ਜਿੱਦਣ ਦਾ ਪਿੰਡ ਬਣਿਆ ਹੋਇਆ ਸਾਡੇ ਦਾਦੇ ਪਰਦਾਦੇ ਉਰੀ ਨਹੀਂ ਬਗਰੋਲ ਪਿੰਡ ਚ ਰਹਿੰਦੇ ਆ ਜੀ ਅਸੀਂ ਸਾਰੀ ਉਮਰ ਸਾਡੀ ਇੱਛੀ ਲੱਗਣ ਗਈ ਕਬਰਾਂ ਵਾਸਤੇ ਜਗ੍ਹਾ ਨਹੀਂ ਮਿਲਦੀ ਨਾਜੀ ਕੋਈ ਕਬਰਾਂ ਵਾਸਤੇ ਜਗ੍ਹਾ ਨਹੀਂ ਮਿਲਦੀ ਹਣੀ ਹੁਣ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਜਦੋਂ ਸਾਡਾ ਕੋਈ ਬਾਈ ਜਾਨਸ ਨਾ ਇਹੋ ਜਿਹਾ ਕਾਂਸ ਹੋਵੇ ਪਰਮਾਤਮਾ ਕੰਮ ਕਰੇ ਵਕਤ ਪੈ ਜੇ ਜੇ ਕੋਈ ਬੰਦਾ ਇਹੋ ਜਿਹਾ ਹੋ ਗਿਆ ਜੀ ਅਸੀਂ ਤਾਂ ਡਿੜਬੇ ਧਰਨਾ ਲਾਵਾਂਗੇ ਰੋਡ ਦੇ ਉੱਪਰ ਧਰਕੇ ਡੈਥ ਜਿਹੜੀ ਹੈਗੀ ਆਪਣੀ ਤੁਹਾਡਾ ਸਵਾਲ 100% ਸਹੀ ਹੈ ਜੀ ਜਿਹੜੇ ਉਹ ਮੁਸਲਮਾਨ ਭਾਈਚਾਰਾ ਸਾਡਾ ਉਹਨਾਂ ਦੀ ਜਿਹੜੇ ਕਬਰਾਂ ਬਣੀਆਂ ਹੋਈਆਂ ਉਹ ਕਬਰਾਂ ਤਕਰੀਬਨ ਉਹ ਸੰਪੂਰਨ ਹੋ ਗਿਆ ਨੇ ਜੇ ਉਹ ਕੋਈ ਸਾਡੇ ਪਿੰਡ ਕੋਈ ਅਚਾਨਕ ਕੋਈ ਕੋਈ ਪਰਿਵਾਰ ਦੇ ਜੀ ਦੀ ਡੈਥ ਹੁੰਦੀ ਹੈ ਤਾਂ ਜਦੋਂ ਉਹਨੂੰ ਦਫਰਾਇਆ ਜਾਂਦਾ ਤਾਂ ਨੀਚੋਂ ਜਿਹੜੀ ਪਹਿਲਾਂ ਕੋਈ ਡੈੱਡ ਬਾਡੀ ਆ ਉਹ ਉੱਪਰ ਆ ਜਾਂਦੀ ਹੈ ਇਹ ਚੀਜ਼ ਕਰਕੇ ਉਹਨਾਂ ਨੂੰ ਮੁਸਲਮਾਨ ਭਾਈਚਾਰੇ ਨੂੰ ਬਹੁਤ ਮੁਸ਼ਕਲ ਆ ਜਾਂਦੀ ਤੇ ਉਹਨਾਂ ਦੀ ਮੰਗ ਵੀ ਇਹ ਕਿ ਪਿੱਛੇ ਹੁੰਦਾ ਹੈਗਾ ਇਸ ਤਰ੍ਹਾਂ ਦੀ ਘਟਨਾ ਵਾਪਰੀ ਕਿ ਉਹਨਾਂ ਨੇ ਡੈੱਡ ਬਾਡੀ ਆ ਉਹਨੂੰ ਕਬਰਾਂ ਦੇ ਗੇਟ ਦੇ ਉੱਪਰ ਤੋਂ ਉਹਨੂੰ ਦੇਖੋ ਇਹ ਗੱਲ ਮੈਂ ਉੱਥੇ ਇਹ ਮੈਂ ਐਵੇਂ ਕਹਾ ਵੀ ਹਾਂ ਉੱਥੇ ਡੈੱਡ ਬਾਡੀ ਜਿਹੜੀ ਦਫਨਾਈ ਗਈ ਹੈ पर मुश्किल आई है उस टाइम मेनू भी ये गल दा पता लगया सी पर हुन ਸਾਡੀ ਪੰਚਾਇਤ ਨਹੀਂ ਹੈ ਸਾਡੀ ਪੰਚਾਇਤ ਕਾਲੋ ਜਿਹੜਾ ਪੂਰਾ ਹੋ ਗਿਆ ਤੋਂ ਮੈਨੂੰ ਇਹ ਵੀ ਪਤਾ ਲੱਗਿਆ ਵੀ ਗਵਰਨਮੈਂਟ ਨੇ ਉਹਨਾਂ ਨੂੰ ਪੈਸੇ ਵੀ ਦਿੱਤੇ ਆ ਕਾਬਰਾਂ ਵਾਸਤੇ ਤੋਂ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਵੀ ਉੱਥੇ ਜਗ੍ਹਾ ਹੈ ਕਾਬਰਾਂ ਦੇ ਨਾਲ ਲੱਗ ਵੀ ਜਾਵਾ ਹੈਗੇ ਪਰ ਉੱਥੇ ਲਵੇ ਵਾਲੇ ਕਰ ਵੀ ਆਪ ਦਾ ਜਿਹੜੇ ਉੱਥੇ ਉਹ ਜਿਹੜੇ ਕਰ ਆ ਉਹਨਾਂ ਨੂੰ ਪਹਿਲਾਂ ਕਿਸੇ ਹੋਰ ਮਤਲਬ ਵਾਸਤੇ ਦਿੱਤੀ ਗਈ ਸੀ ਤੋਂ ਮੈਂ ਪ੍ਰਸ਼ਾਸਨ ਨੂੰ ਇਸੇ ਮੁੱਦੇ ਤੇ ਬੇਨਤੀ ਕਰਦਾ ਵੇ ਦੋਹੇ ਤਰ੍ਹਾਂ ਦਾ ਮਸਲਾ ਹੱਲ ਕਰਿਆ ਬੇ ਨਾਲੇ ਉਹਨਾਂ ਦਾ ਵੀ ਉਹਨਾਂ ਨੂੰ ਦਿੱਤਾ ਜਾਵੇ ਨਾਲੇ ਇਹਨਾਂ ਦਾ ਵੀ ਜਿਹੜੀ ਇਹਦੀ ਮੁਸ਼ਕਲ ਇਹਨਾਂ ਦੀ ਮੁਸ਼ਕਲ ਜ਼ਿਆਦਾ ਵੱਡੀ ਹੈ ਵੀ ਇਹਨਾਂ ਦੀ ਮੁਸ਼ਕਲ ਨੂੰ ਹੱਲ ਕਰਿਆ ਜਾਵੇ ਜੋ ਵੀ ਕੋਈ ਗਰਾਟ ਹੈ ਉਹ ਸਹੀ ਜਗ੍ਹਾ ਤੇ ਸਹੀ ਵਰਤੋਂ ਜਾ ਸਕਦਾ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਿਹੜਾ ਪਿੰਡ ਬਸਿਆ ਅਸੀਂ ਇੱਥੇ ਹੀ ਜੁੜੇ ਪੜਿਆ ਉਸ ਦੀ ਸਾਡੀ ਜੜ੍ਹ ਪੜੀ ਹੋਈ ਹੈ ਪਰ ਪਿੰਡ ਦੇ ਵਿੱਚ ਸਾਨੂੰ ਜਿਹੜਾ ਹੈਗਾ ਕਵਰਾਂ ਵਾਸਤੇ ਕਿਸੇ ਵੀ ਸਰਪੰਚ ਵੱਲੋਂ ਜਗ੍ਹਾ ਅਲਾਟ ਨਹੀਂ ਕਰਦਾ ਅਸਲ ਚ ਕਾਰਨ ਕੀ ਹੈ ਅਸਲ ਚ ਪ੍ਰੋਬਲਮ ਕੀ ਹੈ ਜਿਹੜੀਆਂ ਪੰਚਾਇਤੀ ਜਗ੍ਹਾਾਂ ਉਹੋ ਪਿੰਡ ਤੋਂ ਨਹੀਂ ਨਹੀਂ ਕਰਦੇ 15 ਕਿਲੋ ਦੀ ਦੂਰੀ ਤੇ ਦੂਰੀ ਤੇ ਜਾਣ ਤੋਂ ਇਹਨਾਂ ਨੂੰ ਮੁਸ਼ਕਲ ਆਉਂਦੀ ਹੈ ਵਿਚਾਰਿਆਂ ਨੂੰ ਐਡੀ ਦੂਰ ਅਗਲਾ ਆਪਣੀ ਡੈੱਡ ਬੋਡੀ ਤੁਰ ਕੇ ਜਾਣਾ ਬਹੁਤ ਔਖਾ ਉਹ ਕੱਚੇ ਰਸਤੇ 'ਤੇ ਪਰ ਜਿਹੜੀ ਉਹ ਜਗ੍ਹਾ ਜਿਹੜੀ ਜਗ੍ਹਾ ਤੇ ਇਹ ਕਹਿੰਦੇ ਆ ਮੁਸਲਮਾਨ ਭਾਈਚਾਰਾ ਕਹਿੰਦੇ ਸਾਨੂੰ ਇੱਥੇ ਹੀ ਮਿਲਣੀ ਚਾਹੀਦੀ ਆ ਉਹ ਇਹਨਾਂ ਦੀਆਂ ਪੁਰਾਣੀਆਂ ਕਬਰਾਂ ਦੇ ਨਜ਼ਦੀਕ ਹੈ ਪਰ ਉੱਥੇ ਪ੍ਰੋਬਲਮ ਇਹ ਆਉਂਦੀ ਆ ਵੀ ਦੂਜੇ ਪਰਿਵਾਰ ਨੇ ਉਹ ਕਹਿੰਦੇ ਨੇ ਵੀ ਸਾਨੂੰ ਇਹ ਗੁੱਡੀਆਂ ਵਗੈਰਾ ਵਾਸਤੇ ਸਰਕਾਰ ਦੀ ਸਾਨੂੰ ਦਿੱਤੀ ਹੋਈ ਹੈ ਪਰ ਬੇਨਤੀ ਉਹੀ ਆਉਂਦੀ ਆ ਨਾ ਵੀ ਮਸਲਾ ਇੱਕੋ ਹੈ ਵੀ ਚਲੋ ਇਹਨਾਂ ਦਾ ਵੀ ਕੁਛ ਨਾ ਕੁਛ ਹੱਲ ਹੋ ਸਕੇ ਤੇ ਉਹਨਾਂ ਦਾ ਹੀ ਮਨ ਖੜਾਈ ਹੋ ਸਕੇ ਉਹ ਜਗ੍ਹਾ ਅਸਲ 'ਚ ਇਸ ਮਸਲੇ ਤੇ ਕੋਈ ਪਹਿਲਾਂ ਕੋਈ ਗੱਲ ਨਹੀਂ ਹੋਈ ਇਹਨਾਂ ਪਰਿਵਾਰਾਂ ਵੱਲੋਂ ਵੀ ਕੋਈ ਐਡੀ ਇਹ ਮਸਲੇ ਤੇ ਗੱਲ ਨਹੀਂ ਹੋਈ ਇਹ ਉਦੋਂ ਗੱਲ ਹੁੰਦੀ ਹੈ ਜਦੋਂ ਕੋਈ ਪਿੰਡ 'ਚ ਕੋਈ ਅਜਿਹੀ ਅਨਸਕਾਰਨੀ ਘਟਨਾ ਵਾਪਰਦੀ ਹੈ ਪਿਛਲੀ ਜਦੋਂ ਮੇਰੀ ਪੰਚਾਇਤਰੀ ਹੈ ਮੈਂ ਤਾਂ ਆਪਣੀ ਪੰਚਾਇਤ ਤੋਂ ਮੈਂ ਜ਼ਮੀਨ ਦੀ ਮੰਗਤੀ ਕਰਾਈ ਸੀ ਉਸ ਟਾਈਮ ਮੈਂ ਇਹਨਾਂ ਦੀ ਰਸਤੇ ਦੀ ਵੀ ਸਾਰੀ ਜਿਹੜੀ ਮੰਗਤੀ ਕਰਵਾ ਕੇ ਦਿੱਤੀ ਸੀ ਜਿਹੜਾ ਕਬਰਾਂ ਜਾਂਦਾ ਸੀ ਉਹ ਵੀ ਰੁਕਿਆ ਹੋਇਆ ਸੀ ਇਹ ਹੁਣ ਤਾਂ ਮੁੱਦਾ ਮੇਨ ਮੁੱਦਾ ਇਹੀ ਹੈ ਵੀ ਮੈਂ ਤਾਂ ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰ ਸਕਦੇ ਆ ਵੀ ਸਰ ਹੁਣ ਅਸੀਂ ਤਾਂ ਸਾਡੀ ਦਾ ਪੰਚਾਇਤ ਭੰਗ ਹੈ ਜਿੱਥੇ ਸਾਡੀ ਕਿਤੇ ਜ਼ਰੂਰਤ ਆ ਅਸੀਂ ਨਾਲ ਖੜਨ ਨੂੰ ਤਿਆਰ ਆ ਦੋਨੇ ਤਰ੍ਹਾਂ ਦੇ ਅਸੀਂ ਵਿੱਚ ਬੈਠ ਕੇ ਨਿਵੇੜਾ ਕਰਾਉਣ ਨੂੰ ਵੀ ਤਿਆਰ ਜੇ ਸਾਡੀ ਪ੍ਰਸ਼ਾਸਨ ਜ਼ਿੰਮੇਵਾਰੀ ਆ ਹਾਂ ਜ਼ਰੂਰ ਮੁਸਲਮਾਨ ਭਾਈਚਾਰਾ ਆਪਣੀ ਪਰਿਵਾਰ ਨੇ ਬੇਸ਼ੱਕ ਸਾਡੀਆਂ ਕਲਾਸਾਂ ਅਸੀਂ ਸਿੱਖਾ ਜਾਉਂ ਮੁਸਲਮਾਨ ਹੈ ਕੋਈ Hindu ਹੈ ਪਰ ਹੈਗੇ ਤਾਂ ਪਿੰਡ ਦੇ ਆ ਕਿੰਨੇ ਪਰਿਵਾਰ ਉੱਥੇ ਘੱਟ ਤੋਂ ਘੱਟ 10 ਤੋਂ 12 ਪਰਿਵਾਰ ਹੈਗੇ ਆ ਪਿੰਡ ਦੇ ਮੁਸ਼ਕਲ ਬਹੁਤ ਵੱਡੀ ਹੈ ਇਹ ਨਹੀਂ ਕਿ ਮੁਸ਼ਕਲ ਹੈ ਨਹੀਂ ਮੁਸ਼ਕਲ ਹੈ ਜੀ ਆ ਪਰ ਜਦੋਂ ਦੋ ਧਿਰਾਂ ਬਣ ਜਾਂਦਾ ਉੱਥੇ ਤਾਂ ਵਿੱਚ ਬੈ ਕੇ ਸਮਝੌਤਾ ਹੋਊਗਾ ਮੇਰੇ ਕੋਲੇ ਦੋਨੇ ਧਿਰਾਂ ਸੀ ਮੈਂ ਸਭ ਨੂੰ ਬੇਨਤੀ ਕਰੀ ਆ ਵੀ ਆਪਾਂ ਪ੍ਰਸ਼ਾਸਨ ਦੇ ਤਰੂ ਇਹਨੂੰ ਨਿਵੇੜਾਂਗੇ ਕਿਸੇ ਨੇ ਆਪ ਚ ਕੋਈ ਵਾਦੀ ਨਹੀਂ ਕਰਨੀ ਵਾਦੀ ਮਾੜੀ ਹੁੰਦੀ ਔਰ ਦੋਨੇ ਧਿਰਾਂ ਨੇ ਮੇਰੀ ਗੱਲ ਵੀ ਸੁਣੀ ਸਾਰਿਆਂ ਨੇ ਕਿਸੇ ਨਾਲ ਕੋਈ ਵਾਦੀ ਨਹੀਂ ਕਰੀ ਹੋਣ ਸਾਰਾ ਮੇਰੇ ਮੇਰੇ ਲਵੇ ਵੀ ਇਹ ਗੱਲ ਆਈ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਬੇਨਤੀ ਕਰਦਾ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸਡੀਐਮ ਸਾਹਿਬ ਦੀ ਡਿਊਟੀ ਲਾ ਦੇਣ ਅਬ ਪੰਚਾਇਤ ਦੇ ਆਪਸ ਨੂੰ ਵੀ ਧਿਆਨ ਦੇਣਾ ਚਾਹੀਦਾ ਤਾਂ ਜੋ ਜੋ ਇਹ ਮਸਲਾ ਨਾ ਉਹ ਹੱਲ ਹੋ ਸਕੇ ਪਿੰਡ ਦੇ ਵਿੱਚ ਭਾਈਚਾਰਾ ਖਰਾਬ ਨਾ